ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇੱਕ ਖਾਸ ਗੱਲ ਕਰਨੀ ਹੈ ਤੁਹਾਡੇ ਨਾਲ, ਆਪਾਂ ਬਹੁਤ ਜਲਦੀ ਇੱਕ ਸਾਈਕਲ ਟੂਰ ਤੇ ਨਿਕਲਣ ਲੱਗੇ ਆਂਗੇ। ਰੂਟ ਹਜੇ ਫਾਈਨਲ ਨਹੀਂ ਹੈਗਾ, ਜਾਂ ਤਾਂ ਆਪਾਂ ਦੇਹਰਾਦੂਨ ਵੱਲ ਜਾਵਾਂਗੇ ਜਾਂ ਫਿਰ ਰਾਜਸਥਾਨ ਜੈਪੁਰ ਵੱਲ। ਮੌਸਮ ਦੋਨੇ ਪਾਸੇ ਵਧੀਆ ਹੈਗਾ। ਦੇਹਰਾਦੂਨ ਵੱਲ ਥੋੜ੍ਹੇ ਜਿਹੇ ਮੀਂਹ ਜ਼ਿਆਦਾ ਪਈ ਜਾਂਦੇ ਆ, ਤੁਹਾਨੂੰ ਪਤਾ ਥੋੜ੍ਹਾ ਜਿਹਾ ਉੱਤਰਾਖੰਡ ਪਹਾੜੀ ਏਰੀਆ ਆ ਗਿਆ। ਇੱਧਰ ਜੈਪੁਰ ਵੱਲ ਮੌਨਸੂਨ ਵਧੀਆ ਆਇਆ ਹੋਇਆ ਹੈਗਾ, ਵਧੀਆ ਮੌਸਮ ਆ, ਰਸਤੇ ਵੀ ਵਧੀਆ ਹੋਣਗੇ। ਹਜੇ ਡਿਸਾਈਡ ਨਹੀਂ ਹੋਇਆ ਵੀ ਕਿਹੜੀ ਸਾਈਡ ਜਾਣਾਗਾ। ਬਾਕੀ ਜੇ ਤੁਸੀਂ ਵੀ ਕੋਈ ਸਾਈਕਲ ਰਾਈਡ ਕੀਤੀ ਹੈ, ਸਾਈਕਲ ਟੂਰ, ਤਾਂ ਤੁਸੀਂ ਤੁਹਾਨੂੰ ਤੁਹਾਡੇ ਤਜਰਬੇ ਨਾਲ ਸਾਨੂੰ ਜ਼ਰੂਰ ਦੱਸਿਓ ਵੀ ਸਾਡਾ ਪਹਿਲਾ ਟੂਰ ਹੈਗਾ ਇਹ, ਕਿੱਧਰ ਜਾਣਾ ਚਾਹੀਦਾ ਹੈਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਥੋੜ੍ਹਾ ਜਿਹਾ ਸੌਖਾ ਹੋਵੇ, ਬਾਹਲਾ ਹਿੱਲੀ ਵੀ ਨਾ ਹੋਵੇ, ਬਾਹਲੀ ਗਰਮੀ ਵਾਲਾ ਮੌਸਮ ਸਹੀ ਹੋਵੇ, ਕਿਉਂਕਿ ਸਾਡੀ ਜ਼ਿਆਦਾਤਰ ਪ੍ਰਾਇਓਰਟੀ ਇਸੇ ਨੂੰ ਆ ਵੀ ਰੋਡ 'ਤੇ ਟ੍ਰੈਫਿਕ ਥੋੜ੍ਹੀ ਜਿਹੀ ਘੱਟ ਹੋਵੇ, ਫਲਾਈਓਵਰ ਵਗੈਰਾ ਘੱਟ ਹੋਣ, ਕਿਉਂਕਿ ਤੁਹਾਨੂੰ ਪਤਾ ਸਾਈਕਲ ਚਲਾਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜਦੋਂ ਰੋਡ 'ਤੇ ਲਗਾਤਾਰ ਟ੍ਰੈਫਿਕ ਹੋਵੇ, ਫਲਾਈਓਵਰ ਆਈ ਜਾਣ, ਉਹਦੇ ਵਿੱਚ ਥੋੜ੍ਹਾ ਜਿਹਾ ਸਾਈਕਲ ਨਹੀਂ ਚੱਲਦਾ ਸਹੀ ਅਤੇ ਬੰਦਾ ਔਖਾ ਹੁੰਦਾ ਗਾ। ਤਾਂ ਕਰਕੇ ਹਜੇ ਅਸੀਂ ਦੇਖਦੇ ਆਂਗੇ, ਕੱਲ੍ਹ ਨੂੰ ਜਾਂ ਪਰਸੋਂ ਤੱਕ ਅਸੀਂ ਫਾਈਨਲ ਕਰਕੇ ਟੂਰ 'ਤੇ ਨਿਕਲਾਂਗੇ। ਮੈਨੂੰ ਉਮੀਦ ਆ ਤੁਸੀਂ ਜ਼ਰੂਰ ਪਸੰਦ ਕਰੋਗੇ ਵੀਡੀਓ ਨੂੰ, ਲਾਈਕ ਕਰ ਦਿਆ ਕਰੋ, ਸਪੋਰਟ ਜ਼ਰੂਰ ਦਿਖਾਇਓ। ਬਾਕੀ ਮੌਸਮ ਵਧੀਆ, ਬਾਕੀ ਆ ਮਿੱਤਰ ਨੇ ਬੂਟੇ ਲਾਏ ਨੇ, ਦੇਖੋ ਕੱਲ੍ਹ ਲਿਆ ਕੇ, ਸੋਹਣੇ ਲੱਗਦੇ ਆ। ਉੱਤੋਂ ਮੀਂਹ ਪੈ ਗਿਆ, ਸਾਰੇ ਗਮਲਿਆਂ ਵਾਲੇ ਇੱਧਰ ਦੇਖੋ ਬੂਟੇ ਸਾਰੇ ਪਾਸੇ ਬਹੁਤ ਸੋਹਣੇ ਲੱਗਦੇ ਆ। ਇੰਨੀ ਕੁ ਖੇਚਲਾ ਤੁਸੀਂ ਵੀ ਜ਼ਰੂਰ ਕਰਿਆ ਕਰੋ, ਜਿੰਨਾ ਕੁ ਤੁਹਾਡੇ ਘਰੇ ਜਾਂ ਤੁਹਾਡੇ ਖੇਤ ਥਾਂ ਵਗੈਰਾ ਹੈਗਾ, ਦਰਖਤ ਦਰੁਖਤ ਲਾਉਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ, ਵਧੀਆ ਰਹਿੰਦਾ ਗਾ। ਬਾਕੀ ਹੁਣ ਦੋ ਚਾਰ ਬੂਟੇ ਪਏ ਗੇ, ਉਹ ਆਪਾਂ ਖੇਤ ਲਾ ਕੇ ਆਉਣੇ ਹੈਗੇ, ਕਿਉਂਕਿ ਹੁਣ ਮੀਂਹ ਪੈ ਗਿਆ, ਇਹ ਤੋਂ ਬਾਅਦ ਐਂ ਲੱਗਦਾ ਵੀ ਰਾਤ ਨੂੰ ਵੀ ਮੀਂਹ ਥੋੜ੍ਹਾ ਮੋਟਾ ਹੋਰ ਪੈ ਜਾਊਗਾ ਤੇ ਪੌਦੇ ਚੱਲਣ ਦੀ ਸੰਭਾਵਨਾ ਬਣ ਜਾਊ। ਆਪਾਂ ਦੇਖਦੇ ਹਾਂ ਹੁਣ ਖੇਤ ਜਾ ਕੇ।
ਆ ਇੰਨੇ ਕੁ ਬੂਟੇ ਨੇ, ਇਹ ਹੁਣ ਆਪਾਂ ਖੇਤ ਲੈ ਕੇ ਚੱਲਦੇ ਆਂ, ਉੱਥੇ ਲਾਉਣੇ ਆਂਗੇ। ਬਾਬੇ ਦੀ ਸੁੱਖ ਕਿਰਪਾ ਰਹੇ, ਸਾਰੇ ਚੱਲ ਪੈਣ ਇਹ। ਬਾਕੀ ਆ ਤਾਂ ਬਾਹਲਾ ਠਿੱਠ ਕਰਦੀ ਹੈ, ਇਹ ਸਾਰਾ ਦਿਨ ਪਿੱਛੇ ਭੱਜੀ ਰਹਿੰਦੀ ਹੈ, ਮੂੰਹ ਜਾਂ ਬਾਹਲਾ ਲਾਉਂਦੀ ਹੈਗੀ। ਦੂਜੀ ਨਹੀਂ, ਉਹ ਕਿਸੇ ਨਾਲ ਲੈਣਾ ਦੇਣਾ ਘੱਟ ਹੀ ਰੱਖਦੀ ਹੈਗੀ, ਪਿੱਛੇ ਪੁੱਛੇ ਜੇ ਘੱਟ ਹੀ ਪੈਂਦੀ ਆ। ਇਹੀ ਬਾਹਲਾ ਮੂੰਹ ਮਾਂ ਕੱਪੜੇ ਕੁੱਪੜੇ ਚੱਬੀ ਜਾਂਦੀ ਰਹਿੰਦੀ ਹੈਗੀ। ਬਾਕੀ ਦੇਖਦੇ ਆਂਗੇ ਬੂਟਿਆਂ ਦਾ ਕੀ ਸੀਨ ਹੈ। ਖੇਤ ਆ ਗਏ ਸੀਗੇ ਬੂਟੇ ਲੈ ਕੇ, ਟੋਏ ਮਿੱਤਰ ਪਹਿਲਾਂ ਪੱਟ ਗਿਆ, ਹੰਬਲੇ ਵਾਲਾ ਬੰਦਾ ਹੈਗਾ ਜਾਂਦਾ। ਹੁਣ ਇੱਥੇ ਲਾਵਾਂਗੇ ਆਪਾਂ ਮਾਲਟਾ, ਤਾਣਾ ਹੈਗਾ ਮਾਲਟੇ ਦੇ। ਬਾਕੀ ਇੱਧਰ ਰੂਟਾਵੀਟਰ ਚੱਲੀ ਜਾਂਦਾ, ਮਾਹੌਲ ਇੱਕ ਨੰਬਰ, ਮੌਸਮ ਬਹੁਤ ਸੋਹਣਾ ਹੋ ਗਿਆ। ਵਾਹ ਜੀ ਵਾਹ, ਝੋਨੇ ਝੂਨੇ ਲਹਿਰਾਂ ਬਹਿਰਾਂ ਖਿੜ ਖਿੜ ਕਰਦੇ ਨੇਗੇ। ਜਦੋਂ ਆ ਬੂਟੇ ਲਾ ਤੇ ਦੇਖੀ ਸਾਉਣ ਦੇ ਮਹੀਨੇ 'ਚ, ਆਉਂਦੇ ਸਾਉਣ ਦੇ ਮਹੀਨੇ ਨੂੰ ਇਹ ਪੂਰਾ ਵਧੀਆ ਫਲ ਦੇਣ ਲੱਗ ਜਾਣਗੇ ਆਪਾਂ ਨੂੰ। ਬਾਕੀ ਆਪਣੇ ਕੋਲੇ ਵੈਰਾਈਟੀ ਹੈ ਚੀਕੂ, ਨਿੰਬੂ, ਅਮਰੂਦ, ਜਾਮਣ, ਅੰਜੀਰ। ਨਾ ਨਾ ਲੋਟ ਆ ਬਾਬੇ, ਉੱਚਾ ਕਰ, ਉੱਚਾ ਕਰ, ਮਾੜਾ ਜਿਹਾ ਉੱਚਾ ਕਰ।
ਬੂਟੇ ਵਧੀਆ ਰੀਝ ਨਾਲ ਲਾਉਣੇ ਹੈਗੇ ਅਸੀਂ, ਡੂੰਘੇ ਟੋਏ ਕਰ ਕਰਕੇ ਵਾਹਣ ਦੀ ਚੰਗੀ ਮਿੱਟੀ ਪਾਉਣੀ ਆ ਟੋਇਆਂ 'ਚ, ਕਿਉਂਕਿ ਜੇ ਆਹ ਰੁੱਤ 'ਚ ਸਾਥੋਂ ਬੂਟੇ ਨਾ ਚੱਲੇ, ਫਿਰ ਇਹ ਤੋਂ ਬਾਅਦ ਸਾਥੇ ਹੱਥ ਦੇ ਸਾਡੇ ਹੱਥ ਦੇ ਲਾਏ ਹੋਏ ਕੋਈ ਬੂਟੇ ਚੱਲਦੇ ਵੀ ਨਹੀਂ ਹੈਗੇ। ਮੌਸਮ ਤੁਸੀਂ ਚੈੱਕ ਕਰ ਲਓ ਆਪ, ਮੌਸਮ ਕਹਿੰਦਾ ਵੀ ਤੁਸੀਂ ਜੜ ਦੱਬ ਦਿਓ, ਹਰੇ ਆਪੇ ਕਰ ਦੂ। ਦਰਖਤ ਦਰਖਤ ਇੱਕ ਬਚ ਗਿਆ, ਬਾਕੀ ਪੰਜੇ ਛੇ ਅਸੀਂ ਖੇਤ ਲਾਏ ਔਖੇ ਸੌਖੇ ਹੋ ਕੇ। ਹੁਣ ਇਹ ਸੋਚਿਆ ਵੀ ਇੱਥੇ ਘਰ ਘਰੇ ਲਾ ਦਾਂਗੇ ਬਾਹਰ ਮੂਹਰੇ। ਹੁਣ ਦਰਖਤ ਤਾਂ ਬਹੁਤ ਨੇ, ਪਰ ਇੱਕ ਅੱਧਾ ਹੁਣ ਜਿਹੜਾ ਬਚ ਗਿਆ ਇੱਥੇ ਲਾ ਦਾਂਗੇ। ਬਾਕੀ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਇੱਥੇ ਤੱਕ ਦੇਖਿਆ ਤਾਂ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਆ ਸਾਡਾ ਗਾਰਡਨਰ ਮਾਲੀ, ਬੜਾ ਸ਼ੌਂਕੀਆ ਬੰਦਾ ਇਹ ਕੁੱਤਿਆਂ ਦਾ, ਦਰਖਤਾਂ ਦਾ। ਬਾਕੀ ਛਿੱਤਰ ਛੁੱਤਰ ਵਧੀਆ ਖਾ ਲੈਂਦਾ ਬਗਾਨਿਆਂ ਪਿੰਡੋਂ, ਪਰ ਬਚਾ ਲਿਆਉਣੇ ਨੇ ਅਸੀਂ ਟਾਈਮ ਸਿਰ ਤੇ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਵਾਸਤੇ।